ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੱਗੇ ਜੀ ਅੱਜ ਇੱਕ ਹੋਰ ਨਵਾਂ ਬਲੌਗ ਪਾਉਣ। ਅੱਜ ਹੈ ਜੀ ਤੂੜੀ ਡੇ ਆਪਣਾ ਚੌਥਾ। ਕੱਲ੍ਹ ਕੰਮ ਬੰਦ ਕਰਤਾ ਤਾ ਜੀ ਆਪਾਂ ਨੇ, ਕਿਉਂਕਿ ਕੱਲ੍ਹ ਇੱਕ ਤਾਂ ਸੁਸਾਇਟੀ 'ਚ ਆਪਣੇ ਰੇਹ ਆਇਆ ਵਾ ਤਾ, ਇੱਕ ਡਾਈ ਆਇਆ ਵਾ ਤਾ ਔਰ ਯੂਰੀਆ, ਦੋਹੇ ਚੀਜ਼ਾਂ ਚੱਕੀਆਂ ਨਹੀਂ ਜੀ ਆਪਾਂ ਨੇ, ਕਿਉਂਕਿ ਫਿਰ ਮੌਕੇ 'ਤੇ ਔਖਾ ਹੋ ਜਾਂਦਾ ਜੀ ਆਪਾਂ ਨੂੰ। ਫਿਰ ਉਸ ਟਾਈਮ 'ਤੇ ਮਿਲਦਾ ਨਹੀਂ ਹੈਗਾ ਮੌਕੇ 'ਤੇ, ਵੀ ਪਹਿਲੇ ਹੀ ਪੈਸੇ ਭਰ ਕੇ ਆਪਣੇ ਪਹਿਲੇ ਹੀ ਰੇਹ, ਡਾਈ ਔਰ ਯੂਰੀਆ ਚੱਕ ਲਿਆ ਤਾ ਜੀ ਆਪਾਂ ਨੇ। ਹੁਣ ਅੱਜ ਲੱਗੇ ਜੀ ਆਪਾਂ ਤੂੜੀ ਕਰਨ। ਆਪਣਾ ਜਿਹੜੀ ਗੇਤੀ ਕਣਕ ਦੀ ਉਹਦੀ ਬਸ 2 ਦਿਨਾਂ ਦਾ ਕੰਮ ਰਹਿ ਗਿਆ, ਅੱਜ ਔਰ ਕੱਲ੍ਹ ਦਾ। ਅੱਜ ਹੁਣ ਗਏ ਜੀ ਟਰਾਲੀ ਲੈ ਕੇ ਆਪਣਾ, ਤੇ ਆਵਾਂਗੇ ਜੀ ਪਹਿਲੀ ਟਰਾਲੀ ਭਰ ਕੇ। ਤੇ ਇੱਧਰ ਆਪਾਂ ਨੇ ਪੱਖਾ ਕਰਤਾ ਤਾ ਜੀ ਫਿੱਟ। ਦੇਖੋ ਜੀ ਆਪਣਾ ਪਾਈਪ ਲਾਇਆ ਵਾ। ਸ਼ੈੱਡ ਤਕਰੀਬਨ ਅੱਧ ਤੋਂ ਥੋੜ੍ਹਾ ਜਿਹਾ ਜ਼ਿਆਦਾ ਭਰ ਗਿਆ ਜੀ। ਬਸ ਸਾਰੀ ਤੂੜੀ ਪੈ ਜਾਣੀ ਜੀ ਆਪਣੀ ਅੰਦਰ, ਤਕਰੀਬਨ ਥੋੜ੍ਹੀ ਬਹੁਤੀ ਬਚੂਗੀ ਜੀ, ਨਹੀਂ ਸ਼ੈੱਡ 'ਚ ਆ ਜਾਣੀ ਆਪਣੀ ਤਕਰੀਬਨ ਸਾਰੀ ਤੂੜੀ। ਹਾਂਜੀ, ਲੈ ਆਏ ਤੇ ਜੀ ਆਪਾਂ ਟਰਾਲੀ ਖੇਤ ਦੇ ਵਿੱਚ ਖਾਲੀ, ਤੇ ਉੱਧਰ ਚੱਲ ਰਿਹਾ ਜੀ ਆਪਣਾ ਰੀਪਰ ਬਾਬੇ ਦੀ ਕਿਰਪਾ ਨਾਲ। ਹਾਲੇ ਆਪਣੀ ਅੱਜ ਪਹਿਲੀ ਟਰਾਲੀ ਭਰਨ ਲੱਗੇ ਜੀ ਆਪਾਂ। ਅੱਜ ਥੋੜ੍ਹਾ ਜਿਹਾ ਮਿਸਤਰੀ ਦੇ ਕੰਮ ਕਰਾਉਣ ਬਾਗੇ ਤੇ ਜੀ, ਲੇਟ ਹੋ ਗਏ ਤੇ ਆਪਾਂ, ਤਾਂ ਕਰਕੇ ਆਪਣੀ ਅੱਜ ਹਲੇ ਪਹਿਲੀ ਟਰਾਲੀ ਹੈ ਜੀ। ਤਕਰੀਬਨ ਆਪਣੇ ਵੀਰੇ ਕਣਕ ਦਾ ਤਕਰੀਬਨ ਸਾਰਾ ਨਿਬੜ ਗਿਆ ਤਾ, ਤੂੜੀਆਂ ਦਾ ਪੂਰਾ ਜ਼ੋਰ ਪਿਆ ਵਾ ਜੀ। ਇੱਕ ਰੀਪਰ ਉਹ ਚੱਲ ਰਿਹਾ ਜੀ, ਉਹ ਵੀ ਫਾਰਮ ਟਰੈਕ 60 ਨਾਲ ਆ, ਉਹ ਚੱਲ ਰਿਹਾ ਦੇਖੋ। ਨਾਲ ਦਿੜਬੇ ਵਾਲਿਆਂ ਦੀ ਮਸ਼ੀਨ ਆ। ਰੀਪਰਾਂ ਦਾ ਤਾਂ ਹੁਣ ਵੀਰੇ ਪੂਰਾ ਜ਼ੋਰ ਪਿਆ ਵਾ, 5-4 ਦਿਨਾਂ 'ਚ ਖਿੱਚ ਦੇਣਗੇ ਕੰਮ ਤੂੜੀਆਂ ਦਾ। ਚੱਲ ਰਿਹਾ ਯਾਰ ਹੈ 60 ਬਾਗੀਆਂ ਪਾਉਂਦਾ। ਟਰੈਕਟਰ ਪੂਰਾ ਬੀਨ ਵਾਂਗ ਵੱਜ ਰਿਹਾ। ਚੱਲ ਰਿਹਾ ਜੀ ਰੀਪਰ ਆਪਣਾ ਐਨ ਵਧੀਆ ਬਾਬੇ ਦੀ ਕਿਰਪਾ ਨਾਲ। ਕਿਤੇ ਕਿਤੇ ਲੋਡ ਮੰਨਦਾ ਜੀ, ਉਹ ਵੀ ਕਿਤੇ ਜਿੱਥੇ ਜ਼ਿਆਦਾ ਢੇਰ ਹੁੰਦਾ ਫੂਸ ਵਾਲਾ। ਵਧੀਆ ਚੱਲ ਰਿਹਾ ਹੈ ਨਾ। ਪਰ ਟਰਾਲੀ ਭਰਨ ਵਾਲੀ ਅੱਧੀ ਭਰ ਗਈ ਤੀ ਜੀ, ਅੱਧੀ ਰਹਿ ਗਈ, ਦੋ ਗੇੜਿਆਂ 'ਚ ਭਰ ਜੂਗੀ। ਐਨ ਗਰਦਾਂ ਉੱਠ ਰਹੀਆਂ ਨੇ ਪੂਰੀਆਂ ਐਨ ਟਰਾਲੀ 'ਚ।
ਲਿਆਏ ਤੇ ਜੀ ਟਰਾਲੀ ਆਪਾਂ, ਲਾਗੇ ਤੇ ਖਾਲੀ ਕਰਨ, ਚਲਾਤਾ ਤੀ ਪੱਖਾ ਆਪਾਂ ਨੇ। ਪਹਿਲੀ ਉਹ ਟਰਾਲੀ ਹੈ ਜੀ ਇਹ ਆਪਣੀ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਜੀ। ਮਿੰਟ 15 ਲਾਉਣੇ ਨੇ ਆਪਾਂ ਨੇ ਖਾਲੀ ਕਰਨ ਨੂੰ। ਬੰਦੇ ਮਿੰਟੋ ਮਿੰਟੀ ਚਿੰਬੜੇ ਪਏ ਨੇ ਜੀ ਦੋਹੇ ਜਣੇ। ਨਾਲ ਆਪਾਂ ਲਾ ਕੇ ਧਰਾ ਦਾਂਗੇ ਜੀ ਤੇ ਚਿੱਪੜ ਜੂ ਟਰਾਲੀ। ਦੇਖੋ ਚੱਲਦਾ ਪੱਖਾ ਜੀ। ਕਰਦਾ ਉੱਠ ਨੇ ਪੂਰੀਆਂ। ਕਰਤੀ ਤੀ ਜੀ ਖਾਲੀ ਟਰਾਲੀ ਆਪਾਂ ਨੇ। ਤੁਹਾਨੂੰ ਜਿਵੇਂ ਕਿਹਾ ਵਾ ਵੀ ਮਿੰਟ 15 ਹੀ ਲੱਗੇ ਨੇ ਆਪਣੀ ਟਰਾਲੀ ਖਾਲੀ ਕਰਨ ਨੂੰ। ਕਰਦੇ ਜੀ ਟਰੈਕਟਰ ਬੰਦ। ਅੱਛਾ, ਕਰਤਾ ਜੀ ਟਰੈਕਟਰ ਬੰਦ। ਛੋਟੂ, ਟਰਾਲੀ ਅੱਗੇ ਕਰ ਦੇ ਓਏ, ਲਾ ਦਈਏ ਡਾਲਾ। ਛੋਟੂ ਨਾਲੇ ਡਰਾਈਵਰੀ ਕਰਦਾ ਜੀ, ਨਾਲੇ ਆਪਣੀ ਤੂੜੀ ਲਾਹੁੰਦਾ, ਦੋਨੋਂ ਕੰਮ ਕਰ ਰਿਹਾ ਨਾਲ। ਹੋਰ ਬਾਬੇ, ਓ ਬਾਬੇ, ਬਾਬੇ ਨੂੰ ਸਮਝ ਨਹੀਂ ਆ ਰਹੀ ਵੀ ਕੀ ਹੋ ਰਿਹਾ। ਬਾਬਾ ਸੰਗਦਾ ਜ਼ਿਆਦੇ ਆ ਥੋੜਾ ਜਿਹਾ। ਹੋ ਗਈ ਜੀ ਖਾਲੀ ਟਰਾਲੀ, ਚੱਲੇ ਤੇ ਆਪਾਂ ਰਸਤੇ ਦੇ ਵਿੱਚ ਆ ਜੀ। ਟਰਾਲੀ ਲੈਣ ਜਾ ਰਹੇ ਹਾਂ ਭਰੀ ਵੀ ਤੂੜੀ ਵਾਲੀ। ਚੱਲੇ ਤੇ ਜੀ ਆਪਾਂ ਟਰਾਲੀ ਭਰੀ ਵੀ ਲੈ ਕੇ ਤੂੜੀ ਵਾਲੀ। ਕਰਦੇ ਜੀ ਖਾਲੀ ਜਾ ਕੇ ਟਰਾਲੀ ਨੂੰ। ਬਸ ਅੱਜ ਦੇ ਦਿਨ ਦਾ ਕੰਮ ਰਹਿ ਗਿਆ ਜੀ ਆਪਣਾ। ਬਾਕੀ ਫਿਰ ਪਛੇਤੀ ਕਣਕ ਦੀ ਰਹਿ ਜੂਗੀ, ਜੌਂ ਔਰ ਕਣਕਾਂ ਦੀ ਤੂੜੀ ਕਰਨ ਦੀ। ਉਹ ਹਲੇ ਕਣਕ ਅਰ ਜੌਂ ਵੱਢਣੇ ਨੇ ਆਪਾਂ ਨੇ, ਇੱਕ ਦੋ ਦਿਨ ਤੱਕ ਵੱਢਾਂਗੇ।
ਗਰਮੀ ਬਹੁਤ ਜ਼ਿਆਦਾ ਹੋ ਗਈ ਵੀਰੇ, ਗਰਮੀ ਵੀ। ਕਰਤੀ ਤੀ ਜੀ ਖਾਲੀ ਟਰਾਲੀ, ਰਹਿ ਗਏ ਜੀ ਆਪਣੇ ਦੋ ਕੁ ਟਰਾਲੀਆਂ ਦਾ ਹੋਰ, ਬਸ ਫੇਰ ਆਪਣਾ ਨਿਬੜ ਜਾਣਾ ਜੀ ਅੱਜ ਕੰਮ। ਫੇਰ ਮਿਲਾਂਗੇ ਆਪਾਂ ਅਗਲੀ ਵੀਡੀਓ 'ਚ। ਕੱਲ੍ਹ ਨੂੰ ਵੱਢਾਂਗੇ ਕਣਕ ਔਰ ਜੌਂ ਆਪਣੇ ਜਿਹੜੇ ਰਹਿੰਦੇ ਨੇ, ਤੇ ਉਹ ਤੋਂ ਬਾਅਦ ਕਰਾਂਗੇ ਉਹਦੀ ਤੂੜੀ। ਲਾ ਤਾ ਡਾਲਾ ਟਰਾਲੀ ਦਾ ਜੀ। ਹੁਣ ਤੋਰਾਂਗੇ ਟਰਾਲੀ ਆਪਾਂ ਅੱਗੇ, ਲੈ ਕੇ ਚੱਲਦੇ ਜੀ ਖੇਤ 'ਚ ਟਰਾਲੀ। ਨਿਬੇੜ ਤਾ ਜੀ ਆਪਾਂ ਨੇ ਕੰਮ ਅੱਜ ਤੂੜੀ ਦਾ ਜੀ, ਜਿਹੜੀ ਗੇਤੀ ਤੂੜੀ ਤੇ ਕਰਤਾ ਤਾ ਜੀ ਉਹਦਾ ਕੰਮ ਆਪਾਂ ਨੇ। ਕਰਤੀ ਜੀ ਖਾਲੀ ਟਰਾਲੀ, ਲਾ ਰਹੇ ਨੇ ਡਾਲਾ। ਹੁਣ ਕੱਲ੍ਹ ਨੂੰ ਵੱਢਾਂਗੇ ਜੀ ਕਣਕ, ਜੌਂ, ਜਿਹੜੇ ਗੰਨਾ ਵੱਢ ਕੇ ਬੀਜੇ ਵੇ ਨੇ ਜੀ ਆਪਣੇ, ਫਿਰ ਉਹਨਾਂ ਦੀ ਤੂੜੀ ਕਰਾਂਗੇ ਜੀ। ਦਿਖਾਵਾਂਗੇ ਤੁਹਾਨੂੰ ਕੱਲ੍ਹ ਨੂੰ ਕਣਕ ਵੱਢਦੇ ਹੋਏ। ਇੱਕ ਵੀਰੇ ਬੇਨਤੀ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਨਾਲੇ ਵੀਡੀਓ ਨੂੰ ਦੇਖਿਆ ਕਰੋ, ਨਾਲੇ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਛੋਟੂ, ਆਹ ਟਰਾਲੀ ਉਧਰ ਹੱਕ ਲੈ ਬੁੱਗੇ ਖੇਤ 'ਚ ਉੱਥੇ ਹੀ। ਆ ਜਾ, ਕਢਾਵਾਂ ਟਰਾਲੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।